ਨਸ਼ੇ ਦਾ ਟੀਕਾ ਲਗਾਉਣ ਦੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ। ਤੇ ਤਰਨਤਾਰਨ ਦੇ ਮੁਹੱਲਾ ਨਾਨਕਸਰ ਦਾ ਅਭੈ ਕੁਮਾਰ, ਜੋ ਕਿ ਆਪਣੇ ਘਰੋਂ ਅ, ਵਾਲ ਕਟਿੰਗ ਕਰਾ ਜੋ ਕਿ ਆਪਣੇ ਘਰੋਂ ਵਾਲ ਕਟਿੰਗ ਕਰਾਉਣ ਦੇ ਲਈ ਗਿਆ ਸੀ, ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤੇ ਉਸ ਦੇ ਪਿਤਾ, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਅ, ਜੋ ਕਿ ਘਰੋਂ ਵਾਲਾਂ ਦੀ ਕਟਿੰਗ ਕਰਾਉਣ ਦੇ ਲਈ ਜਾਂਦਾ ਹੈ, ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋਸ਼ੀਆਂ ਨੇ ਉਸ ਨੂੰ ਮਾਰਿਆ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਭਾਊ ਤੇ ਨਿਸ਼ਾਨ ਸਿੰਘ, ਇਹ ਦੋ ਵਿਅਕਤੀ ਕਾਬੂ ਕਰ ਲਏ ਗਏ ਨੇ, ਜਦਕਿ ਮਲਕੀਤ ਸਿੰਘ, ਨਵਪ੍ਰੀਤ ਸਿੰਘ ਦੀ ਗ੍ਰਿਫਤਾਰੀ ਬਾਕੀ ਹੈ। ਪਰਿਵਾਰ ਨੇ ਇਹਨਾਂ ਤੇ ਇਲਜ਼ਾਮ ਲਾਇਆ ਹੈ ਕਿ ਇਹਨਾਂ ਨੇ ਨਸ਼ੇ ਦਾ ਟੀਕਾ ਨੌਜਵਾਨ ਦੇ ਲਾਇਆ, ਜਿਸ ਦੇ ਚੱਲਦਿਆਂ ਉਸ ਦੀ ਜਾਨ ਚਲੀ ਗਈ ਹੈ।
ਮੇਰਾ ਸਰ ਵਿਜੇ ਕੁਮਾਰ ਨਾਮ ਆ। ਬੇਟਾ ਮੇਰਾ ਇੱਦਾਂ ਕੱਲ੍ਹ ਘਰੋਂ ਗਿਆ ਜੀ, ਠੀਕ ਹੈ ਜੀ, ਸ਼ਾਮ ਨੂੰ, ਠੀਕ ਹੈ ਜੀ, ਕਹਿੰਦਾ ਮੈਂ ਕਟਿੰਗ ਵਗੈਰਾ ਕਟਾ ਕਰਾਉਣੀ ਆ। ਤੇ ਸਰ ਉਸ ਤੋਂ ਬਾਅਦ ਨਵਪ੍ਰੀਤ ਸਿੰਘ ਪੰਛੀ, ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜਾਂ ਤੇ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ। ਮੈਨੂੰ ਬਾਅਦ ਸਵੇਰੇ ਪਤਾ ਲੱਗਾ ਜੀ ਅੱਠ ਵਜੇ, ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਉਹਨਾਂ ਚਿਰ ਡੈਥ ਹੋ ਚੁੱਕੀ ਹੈ ਇਹਦੀ। ਤੇ ਨਵਪ੍ਰੀਤ ਸਿੰਘ ਪੰਛੀ, ਇੱਕ ਹੈਗਾ ਬਾਊ, ਉਹਦਾ ਮੈਨੂੰ ਪੂਰਾ ਨਾਂ ਦਾ ਨਹੀਂ ਪਤਾ, ਠੀਕ ਹੈ ਜੀ। ਇਹ ਤਿੰਨ ਚਾਰ ਬੰਦੇ, ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੇਨ ਕਾਰਵਾਈ ਹੋਣੀ ਚਾਹੀਦੀ ਨਵਪ੍ਰੀਤ ਸਿੰਘ ਪੰਛੀ ਤੇ।
ਪੁਲਿਸ ਨੇ ਕੀ ਕਹਿੰਦਾ ਕੀਤਾ ਹੁਣ?
ਸਰ ਉਹ ਕਹਿੰਦੇ ਆ ਕਿ ਕੋਈ ਨਹੀਂ, ਆ ਲੈਣ ਦਿਓ, ਮਤਲਬ ਰਿਪੋਰਟ ਆ ਲੈਣ ਦਿਓ ਜਿਹੜੀ ਪਾਸਪੋਰਟ ਉਹਦੀ ਪੋਸਟਮਾਰਟਮ ਦੀ, ਫਿਰ ਮਤਲਬ ਕਰਾਂਗੇ।
ਪੋਸਟਮਾਰਟਮ। ਤੁਹਾਡਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੁਸ਼ਾ ਕਰਦਾ ਸੀ ਕਿ ਨਹੀਂ ਕਰਦਾ?
ਨਹੀਂ ਸਰ, ਨਸ਼ਾ ਨਹੀਂ ਕੋਈ।
ਤੇ ਉਹ ਬੰਦੇ ਨਸ਼ਾ ਕਰਦੇ ਸੀ ਜਿਹੜੇ?
ਹਾਂ, ਉਹ ਵੇਚਦੇ ਵੀ, ਕਰਦੇ ਵੀ ਆ।
ਸ਼ਾਇਦ ਜਸਪ੍ਰੀਤ ਦਾ ਕੌਂਸਲਰ ਉੱਥੇ ਉਹਨਾਂ ਦੇ ਗਲੀ ਪੂਤਨੇ ਵਾਲੀ 'ਚ ਸਵੇਰੇ ਅਸੀਂ ਮੌਕੇ ਤੇ ਜਦੋਂ ਗਏ ਆ, ਉੱਥੇ ਅ, ਮੌਤ ਦੀ ਹਾਲਤ 'ਚ ਸਾਨੂੰ ਮਿਲਿਆ ਵਾ। ਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਉੱਤੇ ਕਾਰਵਾਈ ਕਰ ਬਣਦੀ ਆ ਕੀਤੀ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਐਫ ਆਰ ਦੀ ਕਾਪੀ।
ਇਹਨਾਂ ਦੀ ਦਰਖਾਸਤ ਆ, ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ, ਧਰਨਾ ਲਾ ਕੇ ਬੈਠੇ ਆ, ਸਵੇਰ ਦਾ ਕਹਿ ਰਹੇ ਵੀ ਅਸੀਂ ਨਾਲ ਖਾਏ ਚਾਰ ਪੰਜ।
ਨਹੀਂ, ਸਵੇਰ ਦੇ ਨਹੀਂ ਕਹਿ ਰਹੇ, ਇਹਨਾਂ ਨੇ ਹੁਣੇ ਜੋ ਕੀਤੀ ਆ, ਜੋ ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਉਹਦੇ ਜਿਹੜੇ ਨਾਮ ਆਏ।
ਹੁਣ ਕੀ ਕਾਰਵਾਈ ਕੀਤੀ?
ਮੈਡਮ, ਬਾਈ ਨੇਮ ਪਰਚਾ ਰਹੂਗਾ ਕਿ ਇੱਕ ਸੌ ਚੌ
ਜੋ ਉਹਨਾਂ ਦੀ ਦਰਖਾਸਤ ਆ, ਉਹਨਾਂ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ।
ਨਸ਼ੇ ਦਾ ਟੀਕਾ ਲਗਾਉਣ ਦੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ ਤੇ ਤਰਨਤਾਰਨ ਦੇ ਮੁਹੱਲਾ ਨਾਨਕਸਰ ਦਾ ਅਭੈ ਕੁਮਾਰ, ਜੋ ਕਿ ਆਪਣੇ ਘਰੋਂ ਅ, ਵਾਲ ਕਟਿੰਗ ਕਰਾ ਜੋ ਕਿ ਆਪਣੇ ਘਰੋਂ ਵਾਲ ਕਟਿੰਗ ਕਰਾਉਣ ਦੇ ਲਈ ਗਿਆ ਸੀ, ਸ਼ੱਕੀ ਹਾਲਾਤਾਂ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਤੇ ਉਸ ਦੇ ਪਿਤਾ, ਜਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਦਾ ਲੜਕਾ ਅ, ਜੋ ਕਿ ਘਰੋਂ ਵਾਲਾਂ ਦੀ ਕਟਿੰਗ ਕਰਾਉਣ ਦੇ ਲਈ ਜਾਂਦਾ ਹੈ ਤੇ ਉਹਨਾਂ ਦਾ ਇਹ ਕਹਿਣਾ ਹੈ ਕਿ ਦੋਸ਼ੀਆਂ ਨੇ ਉਸ ਨੂੰ ਮਾਰਿਆ। ਹਾਲਾਂਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਉਸ ਨੂੰ ਨਸ਼ੇ ਦਾ ਟੀਕਾ ਦਿੱਤਾ ਗਿਆ, ਜਿਸ ਕਾਰਨ ਉਸ ਦੀ ਮੌਤ ਹੋਈ ਹੈ। ਤੇ ਇਸ ਮਾਮਲੇ ਦੇ ਵਿੱਚ ਉਹਨਾਂ ਦਾ ਇਹ ਕਹਿਣਾ ਹੈ ਕਿ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ। ਭਾਊ ਤੇ ਨਿਸ਼ਾਨ ਸਿੰਘ, ਇਹ ਦੋ ਵਿਅਕਤੀ ਕਾਬੂ ਕਰ ਲਏ ਗਏ ਨੇ, ਜਦਕਿ ਮਲਕੀਤ ਸਿੰਘ, ਨਵਪ੍ਰੀਤ ਸਿੰਘ ਦੀ ਗ੍ਰਿਫਤਾਰੀ ਬਾਕੀ ਹੈ। ਪਰਿਵਾਰ ਨੇ ਇਹਨਾਂ ਤੇ ਇਲਜ਼ਾਮ ਲਾਇਆ ਹੈ ਕਿ ਇਹਨਾਂ ਨੇ ਨਸ਼ੇ ਦਾ ਟੀਕਾ ਨੌਜਵਾਨ ਦੇ ਲਾਇਆ, ਜਿਸ ਦੇ ਚੱਲਦਿਆਂ ਉਸ ਦੀ ਜਾਨ ਚਲੀ ਗਈ ਹੈ।
ਮੇਰਾ ਸਰ ਵਿਜੇ ਕੁਮਾਰ ਨਾਮ ਆ। ਬੇਟਾ ਮੇਰਾ ਇੱਦਾਂ ਕੱਲ੍ਹ ਘਰੋਂ ਗਿਆ ਜੀ, ਠੀਕ ਹੈ ਜੀ, ਸ਼ਾਮ ਨੂੰ, ਠੀਕ ਹੈ ਜੀ, ਕਹਿੰਦਾ ਮੈਂ ਕਟਿੰਗ ਵਗੈਰਾ ਕਟਾ ਕਰਾਉਣੀ ਆ। ਤੇ ਸਰ ਉਸ ਤੋਂ ਬਾਅਦ ਨਵਪ੍ਰੀਤ ਸਿੰਘ ਪੰਛੀ, ਉਹ ਇਹਨੂੰ ਨਾਲ ਲੈ ਗਿਆ ਜੀ, ਠੀਕ ਹੈ ਜੀ। ਰਾਤ ਨੂੰ ਉਹਨੇ ਇਹਦੇ ਜ਼ਿਆਦਾ ਇੰਜੈਕਸ਼ਨ ਲਾਇਆ ਜੀ ਨਸ਼ੇ ਵਾਲਾ ਕੋਈ, ਜਾਂ ਤੇ ਇਹਨੂੰ ਕੋਈ ਜ਼ਹਿਰੀਲੀ ਚੀਜ਼ ਦਿੱਤੀ ਹੈ ਜੀ, ਠੀਕ ਹੈ ਜੀ। ਉਹ ਰਾਤ ਉੱਥੋਂ ਭੱਜ ਗਏ ਆ। ਮੈਨੂੰ ਬਾਅਦ ਸਵੇਰੇ ਪਤਾ ਲੱਗਾ ਜੀ ਅੱਠ ਵਜੇ, ਕਿਸੇ ਨੇ ਮੈਨੂੰ ਘਰੇ ਆ ਕੇ ਦੱਸਿਆ ਕਿ ਇੱਦਾਂ ਤੇਰਾ ਬੇਟਾ ਉੱਥੇ ਪਿਆ ਵਾ, ਠੀਕ ਹੈ ਜੀ। ਫਿਰ ਮੈਂ ਜਦੋਂ ਗਿਆ, ਜਦੋਂ ਜਾ ਕੇ ਵੇਖਿਆ, ਉਹਨਾਂ ਚਿਰ ਡੈਥ ਹੋ ਚੁੱਕੀ ਹੈ ਉਹਦੀ। ਤੇ ਨਵਪ੍ਰੀਤ ਸਿੰਘ ਪੰਛੀ, ਇੱਕ ਹੈਗਾ ਬਾਊ, ਉਹਦਾ ਮੈਨੂੰ ਪੂਰਾ ਨਾਂ ਦਾ ਨਹੀਂ ਪਤਾ, ਠੀਕ ਹੈ ਜੀ। ਇਹ ਤਿੰਨ ਚਾਰ ਬੰਦੇ, ਇਹਨਾਂ ਦੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ। ਮੇਨ ਕਾਰਵਾਈ ਹੋਣੀ ਚਾਹੀਦੀ ਨਵਪ੍ਰੀਤ ਸਿੰਘ ਪੰਛੀ ਤੇ।
ਪੁਲਿਸ ਨੇ ਕੀ ਕਹਿੰਦਾ ਕੀਤਾ ਹੁਣ?
ਸਰ ਉਹ ਕਹਿੰਦੇ ਆ ਕਿ ਕੋਈ ਨਹੀਂ, ਆ ਲੈਣ ਦਿਓ, ਮਤਲਬ ਰਿਪੋਰਟ ਆ ਲੈਣ ਦਿਓ ਜਿਹੜੀ ਪਾਸਪੋਰਟ ਉਹਦੀ ਪੋਸਟਮਾਰਟਮ ਦੀ, ਫਿਰ ਮਤਲਬ ਕਰਾਂਗੇ।
ਪੋਸਟਮਾਰਟਮ।
ਨਹੀਂ, ਤੁਹਾਡਾ ਮੁੰਡਾ ਅੱਗੇ ਵੀ ਕੋਈ ਨਸ਼ਾ ਨੁਸ਼ਾ ਕਰਦਾ ਸੀ ਕਿ ਨਹੀਂ ਕਰਦਾ?
ਨਹੀਂ ਸਰ, ਨਸ਼ਾ ਨਹੀਂ ਕੋਈ।
ਤੇ ਉਹ ਬੰਦੇ ਨਸ਼ਾ ਕਰਦੇ ਸੀ ਜਿਹੜੇ?
ਹਾਂ, ਉਹ ਵੇਚਦੇ ਵੀ, ਕਰਦੇ ਵੀ ਆ।
ਸ਼ਾਇਦ ਜਸਪ੍ਰੀਤ ਦਾ ਕੌਂਸਲਰ ਉੱਥੇ ਉਹਨਾਂ ਦੇ ਗਲੀ ਪੂਤਨੇ ਵਾਲੀ 'ਚ ਸਵੇਰੇ ਅਸੀਂ ਮੌਕੇ ਤੇ ਜਦੋਂ ਗਏ ਆ, ਉੱਥੇ ਅ, ਮੌਤ ਦੀ ਹਾਲਤ 'ਚ ਸਾਨੂੰ ਮਿਲਿਆ ਵਾ। ਤੇ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਦੋ ਮੁੰਡੇ ਮੌਕੇ ਤੇ ਫੜੇ ਆ ਤੇ ਦੋ ਮੁੰਡੇ ਫਰਾਰ ਹੋ ਗਏ ਆ। ਉਹਨਾਂ ਦੋਨਾਂ ਨੇ ਹੀ ਆਪਣੇ ਦੱਸਿਆ ਕਿ ਧੱਕੇ ਦੇ ਨਾਲ ਇਹਨਾਂ ਦੇ ਬੇਟੇ ਨੂੰ ਇੰਜੈਕਸ਼ਨ ਲਾਇਆ ਗਿਆ ਹੈ। ਤੇ ਅਸੀਂ ਇਹੋ ਪ੍ਰਸ਼ਾਸਨ ਨੂੰ ਤੇ ਪੁਲਿਸ ਨੂੰ ਮੰਗ ਕਰਾਂਗੇ ਕਿ ਜੋ ਉੱਤੇ ਕਾਰਵਾਈ ਕਰ ਬਣਦੀ ਆ ਕੀਤੀ ਜਾਵੇ ਤੇ ਉਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ।
ਐਫ ਆਰ ਦੀ ਕਾਪੀ।
ਇਹਨਾਂ ਦੀ ਦਰਖਾਸਤ ਆ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਇਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਮੈਡਮ, ਇਹ ਧਰਨਾ ਲਾ ਕੇ ਬੈਠੇ ਆ, ਸਵੇਰ ਦਾ ਕਹਿ ਰਹੇ ਵੀ ਅਸੀਂ ਨਾਲ ਖਾਏ ਚਾਰ ਪੰਜ।
ਦਰਖਾਸਤ ਕੀਤੀ ਆ। ਨਹੀਂ, ਸ- ਸਵੇਰ ਦੇ ਨਹੀਂ ਕਹਿ ਰਹੇ, ਇਹਨਾਂ ਨੇ ਹੁਣੇ ਹੀ ਜੋ ਕੀਤੀ ਆ, ਜੋ ਉਹਨਾਂ ਨੇ ਦਰਖਾਸਤ ਦਿੱਤੀ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਉਹਨਾਂ ਦੇ ਨਾਲ।
ਉਹ ਤੇ ਜਿਹੜੇ ਨਾਮ ਆਏ।
ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਡਮ, ਬਾਈ ਨੇਮ ਪਰਚਾ ਰਹੂਗਾ ਕਿ ਇੱਕ ਸੌ ਚੌ?
ਉਹਨਾਂ ਜੋ ਉਹਨਾਂ ਦੀ ਦਰਖਾਸਤ ਆ, ਉਹਨਾਂ ਦੀ ਕਾਰਵਾਈ ਜ਼ਰੂਰ ਕੀਤੀ ਜਾਊਗੀ ਜੋ ਉਹਨਾਂ।
Audio Jungle.